ਬੱਦਲ ਆ ਗਿਆ ਕਾਕਾ ਬਣ ਕੇ, ਰੱਬ ਨਾਨਕ ਆਇਆ ਸੰਗ ਤੇ ਰੱਬ ਨਾਨਕ ਬਣ ਕੇ।
ਆਇਆ ਸੰਗ ਤੇ ਰੱਬ ਨਾਨਕ ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ।
ਆਇਆ ਸੰਗ ਤੇ ਰੱਬ ਨਾਨਕ ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ।
ਆਇਆ ਸੰਗ ਤੇ ਰੱਬ ਨਾਨਕ ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ। ਤੇ ਰੱਬ ਨਾਨਕ
ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ।
ਸੰਗ ਤੇ ਰੱਬ ਨਾਨਕ ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ।
ਆਇਆ ਸੰਗ ਤੇ ਰੱਬ ਨਾਨਕ ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ।
ਆਇਆ ਸੰਗ ਤੇ ਰੱਬ ਨਾਨਕ ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ। ਆਇਆ ਸੰਗ ਤੇ ਰੱਬ ਨਾਨਕ ਬਣ ਕੇ, ਆਇਆ ਸੰਗ ਤੇ ਰੱਬ ਨਾਨਕ ਬਣ ਕੇ।
ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ। ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ।
ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ। ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ।
ਖੁਸ਼ੀਆਂ ਹੋਈਆਂ ਜੀ
ਨਾਨਕਾ, ਕਿਰਪਾ ਹੋ ਗਈ ਤੇਰੀ। ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ।
ਕਿਰਪਾ ਹੋ ਗਈ ਤੇਰੀ, ਕਿਰਪਾ ਹੋ ਗਈ ਤੇਰੀ, ਕਿਰਪਾ ਹੋ ਗਈ ਤੇਰੀ।
ਕਿਰਪਾ ਹੋ ਗਈ ਤੇਰੀ ਮਾਲਕਾ, ਕਿਰਪਾ ਹੋ ਗਈ ਤੇਰੀ। ਕਿਰਪਾ ਹੋ ਗਈ ਤੇਰੀ ਵਾਹਿਗੁਰੂ, ਕਿਰਪਾ ਹੋ ਗਈ ਤੇਰੀ।
ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ। ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ।
ਲੱਖ ਖੁਸ਼ੀਆਂ ਹੋਈਆਂ ਨੇ ਮਾਲਕਾ, ਕਿਰਪਾ ਹੋ ਗਈ ਤੇਰੀ।
ਓ ਪਿਆਰੇ।
ਖੁਸ਼ੀਆਂ ਹੋਈਆਂ ਨੇ ਮਾਲਕਾ, ਕਿਰਪਾ ਹੋ ਗਈ ਤੇਰੀ। ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ। ਲੱਖ ਖੁਸ਼ੀਆਂ ਹੋਈਆਂ ਜੀ ਮਾਲਕਾ, ਕਿਰਪਾ ਹੋ ਗਈ ਤੇਰੀ।
ਮੇਰੇ ਬਾਬਾ ਜੀ ਦਿਓ ਦਰਸ਼ਨ, ਮੇਰੇ ਬਾਬਾ ਜੀ ਦਿਓ ਦਰਸ਼ਨ।
ਬਾਬਾ ਜੀ ਦਿਓ ਦਰਸ਼ਨ, ਮੇਰੇ ਬਾਬਾ ਜੀ ਮੇਰੇ ਬਾਬਾ ਜੀ ਦਿਓ ਦਰਸ਼ਨ, ਬਾਬਾ ਜੀ ਦਿਓ ਦਰਸ਼ਨ।
ਦਿਓ ਦਰਸ਼ਨ। ਬਾਬਾ ਜੀ
ਦਿਓ ਦਰਸ਼ਨ, ਮੇਰੇ ਬਾਬਾ ਜੀ ਦਿਓ ਦਰਸ਼ਨ।
ਦਿਓ ਦਰਸ਼ਨ, ਅੱਖੀਆਂ ਤਰਸਣ ਜੀ। ਵਾਹਿਗੁਰੂ। ਦਰਸ਼ਨ ਅੱਖੀਆਂ ਤਰਸਣ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ।
ਬਾਬਾ ਜੀ ਦਿਓ ਦਰਸ਼ਨ, ਮੇਰੇ ਬਾਬਾ ਜੀ ਦਿਓ ਦਰਸ਼ਨ। ਦਿਓ ਦਰਸ਼ਨ, ਅੱਖੀਆਂ ਤਰਸਣ ਜੀ, ਬਾਬਾ ਜੀ ਦਿਓ ਦਰਸ਼ਨ, ਮੇਰੇ ਬਾਬਾ ਜੀ ਦਿਓ ਦਰਸ਼ਨ।
ਝੋਲੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ। ਝੋਲੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ।
ਮੈਂ ਚੁੱਕ ਕੇ ਮੱਥੇ ਨਾਲ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ। ਮੈਂ ਤਾਂ ਚੁੱਕ ਕੇ ਮੱਥੇ ਨਾਲ ਲਾਵਾਂ, ਧੂੜੀ ਤੇਰੇ ਪਿਆਰਿਆਂ ਦੀ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਦਾਤਾ ਤੇਰੇ ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਦਾਤਾ ਤੇਰੇ ਪਿਆਰਿਆਂ ਦੀ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ, ਰੱਬਾ ਤੇਰੇ ਪਿਆਰਿਆਂ ਦੀ।
ਧੂੜੀ ਚੁੱਕ ਕੇ ਮੱਥੇ ਦੇ ਨਾਲ ਲਾਵਾਂ,
ਧੂੜੀ ਤੇਰੇ ਪਿਆਰਿਆਂ ਦੀ।
ਧੂੜੀ ਚੁੱਕ
ਰੱਬਾ ਤੇਰੇ ਜੀ ਪਿਆਰਿਆਂ ਦੀ। ਵਾਹ ਜੀ ਵਾਹ। ਰੱਬਾ ਤੇਰੇ ਜੀ ਪਿਆਰਿਆਂ ਦੇ।
ਓ ਰੱਬਾ ਤੇਰੇ ਜੀ ਪਿਆਰਿਆਂ ਦੀ, ਓ ਰੱਬਾ ਤੇਰੇ ਜੀ ਪਿਆਰਿਆਂ ਦੀ। ਹੋ ਰੱਬਾ ਤੇਰੇ ਜੀ ਪਿਆਰਿਆਂ ਦੀ, ਹੋ ਰੱਬਾ ਤੇਰੇ ਜੀ ਪਿਆਰਿਆਂ ਦੀ।
ਬਹੁਤ ਬਹੁਤ ਧੰਨਵਾਦ ਭਾਈ।
ਤੇਰੇ ਜੀ ਪਿਆਰਿਆਂ ਦੀ, ਓ ਰੱਬਾ ਤੇਰੇ ਜੀ ਪਿਆਰਿਆਂ ਦੀ।
ਬਹੁਤ ਬਹੁਤ ਧੰਨਵਾਦ ਭਾਈ ਸਾਰੇ ਸੇਵਾਦਾਰਾਂ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ, ਮਹਾਰਾਜ ਦੀ ਕਿਰਪਾ ਦੇ ਨਾਲ ਭਾਈ ਆਪਣੀਆਂ ਕਿਰਤ ਕਮਾਈਆਂ ਨੂੰ ਸਫਲੇ ਕੀਤਾ, ਆਪਣੇ ਸਮੇਂ ਨੂੰ ਸਫਲੇ ਕਰਦੇ ਆ। ਕਿਰਪਾ ਕਰਨ ਸਤਿਗੁਰ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾ ਦੀਆਂ ਦਾਤਾਂ, ਕਿਰਤ ਕਮਾਈਆਂ 'ਚ ਬਰਕਤਾਂ ਪਾਉਣ, ਆਉਣ ਵਾਲਾ ਸਮਾਂ ਇਹਨਾਂ ਵਾਸਤੇ ਖੁਸ਼ੀਆਂ ਲੈ ਕੇ ਆਵੇ। ਕਿਰਪਾ ਕਰਨ ਮਹਾਰਾਜ ਸੱਚੇ ਪਾਤਸ਼ਾਹ, ਆਉਣ ਵਾਲਾ ਸਮਾਂ ਇਹਨਾਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਭਾਈ। ਸਾਰੇ ਗੁਰਮੁਖ ਪਿਆਰਿਆਂ ਦਾ, ਸਾਰੀਆਂ ਸੰਗਤਾਂ ਦਾ, ਸ਼੍ਰੀਮਾਨ ਸੰਤ ਮਹਾਂਪੁਰਖ ਬਾਬਾ ਦਰਸ਼ਨ ਸਿੰਘ ਜੀਆਂ ਵੱਲੋਂ ਭਾਈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ। ਚੰਗੇ ਕਰਮਾਂ ਦੀ ਨਿਸ਼ਾਨੀ ਹੈ ਭਾਈ, ਚੰਗੇ ਭਾਗ ਬਣਦੇ ਨੇ ਜਦੋਂ ਇਹੋ ਜਿਹਾ ਸਮਾਂ ਪ੍ਰਾਪਤ ਹੁੰਦਾ ਹੈ। ਕੋ ਕਿਰਪਾ ਕਰਨ ਸਤਿਗੁਰੂ, ਖੁਸ਼ੀਆਂ ਤੇ ਚਾਵਾਂ ਦੀਆਂ ਬਰਕਤਾਂ ਬਖਸ਼ੇ ਮਹਾਰਾਜ।
ਵਾਹਿਗੁਰੂ।
ਲੈ ਲੈ ਦਾਉਂ ਦਵਾ ਦਿਆ ਕਰ।
ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਤੇਰਾ ਨਾਮ ਜਪਦੇ। ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ।
ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ। ਸੇਵਾ ਸਫਲ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ।
ਸੇਵਾ ਸਫਲ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ। ਸੇਵਾ ਸਫਲ ਉਹਨਾਂ ਦੀ ਹੋਵੇ ਜਿਹੜੇ ਤੇਰਾ ਨਾਮ ਜਪਦੇ।
ਸੇਵਾ ਸਫਲ ਉਹਨਾਂ ਦੀ ਹੋਵੇ ਜਿਹੜੇ ਚਿੱਤ ਲਾ ਕੇ ਕਰਦੇ। ਸੇਵਾ ਸਫਲ ਉਹਨਾਂ ਦੀ ਹੋਵੇ ਜਿਹੜੇ ਚਿੱਤ ਲਾ ਕੇ ਕਰਦੇ।
ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ। ਸੇਵਾ ਸਫਲ ਉਹਨਾਂ ਦੀ ਹੋਵੇ,
ਜਿਹੜੇ ਚਿੱਤ ਲਾ ਕੇ ਕਰਦੇ। ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ। ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ।
ਉਹ ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ। ਸੇਵਾ ਸਫਲ ਉਹਨਾਂ ਦੀ ਹੋਵੇ, ਜਿਹੜੇ ਚਿੱਤ ਲਾ ਕੇ ਕਰਦੇ।
ਉਹ ਜਿਹੜੇ ਚਿੱਤ ਜੀ ਲਾ ਕੇ ਕਰਦੇ, ਜਿਹੜੇ ਚਿੱਤ ਜੀ ਕਰਦੇ।
ਵਾਹ ਵਾਹ ਉਹ ਜਿਹੜੇ ਚਿੱਤ ਜੀ ਲਾ ਕੇ
ਕਰਦੇ, ਜਿਹੜੇ ਚਿੱਤ ਜੀ ਉਹ ਪਿਆਰੇ ਲਾ ਕੇ ਕਰਦੇ।
ਉਹ ਜਿਹੜੇ ਚਿੱਤ ਜੀ ਲਾ ਕੇ ਕਰਦੇ, ਜਿਹੜੇ ਚਿੱਤ ਜੀ ਲਾ ਕੇ ਕਰਦੇ।
ਉਹ ਜਿਹੜੇ ਚਿੱਤ ਜੀ ਲਾ ਕੇ ਕਰਦੇ, ਜਿਹੜੇ ਚਿੱਤ ਜੀ ਲਾ ਕੇ ਕਰਦੇ।
ਉਹ ਜਿਹੜੇ ਚਿੱਤ ਜੀ ਲਾ ਕੇ ਕਰਦੇ, ਜਿਹੜੇ ਚਿੱਤ ਜੀ ਉਹ ਪਿਆਰੇ ਲਾ ਕੇ ਕਰਦੇ।
ਸੇਵਾ ਸਫਲ ਉਹਨਾਂ ਦੀ ਹੋਵੇ,
ਜਿਹੜੇ ਚਿੱਤ ਲਾ ਕੇ ਕਰਦੇ।
ਸੇਵਾ ਸਫਲ ਉਹਨਾਂ ਦੀ ਹੋਵੇ,
ਜਿਹੜੇ ਚਿੱਤ ਲਾ ਕੇ ਕਰਦੇ। ਹੋ ਸੇਵਾ ਸਫਲ ਉਹਨਾਂ ਦੀ ਹੋਵੇ,
ਜਿਹੜੇ ਚਿੱਤ ਲਾ ਕੇ ਕਰਦੇ।
ਸੇਵਾ ਸਫਲ ਉਹਨਾਂ ਦੀ ਹੋਵੇ,
ਜਿਹੜੇ ਚਿੱਤ ਲਾ ਕੇ ਕਰਦੇ।
ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨਾ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ।
ਪਾਣੀ ਹੈਗਾ ਬਾਬਾ ਜੀ? ਪਾਣੀ ਪਾਣੀ ਹੈਗਾ ਜੀ ਪਾਣੀ?
ਉਹ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ, ਉਹ ਮਿਲੇ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ।
ਓ ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਓਏ ਬੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਨੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਨਾ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ।
ਜੇ ਨਾ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ।
ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ,
ਮੇਲੀ ਉਹਨਾਂ ਪਿਆਰਿਆਂ ਨੂੰ।
ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਵਾਹ ਜੀ ਵਾਹ।
ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਵਾਹਿਗੁਰੂ
ਓਏ ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ,
ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਭਾਈ, ਵਾਪਸ ਨਹੀਂ ਮੁੜਨਾ, ਸਾਰੀ ਸੰਗਤ ਨੇ ਨਾਲ ਜਾਣਾ ਹੈ। ਇਹ ਬੇਨਤੀ ਹੈ ਮਹਾਂਪੁਰਖਾਂ ਵੱਲੋਂ ਵੀ ਜਿੰਨੀਆਂ ਸੰਗਤਾਂ ਨਾਲ ਨੇ ਭਾਈ ਨਗਰ ਕੀਰਤਨ ਦੇ ਵਿੱਚ, ਕਿਰਪਾ ਕਰਕੇ ਨਾਲ ਜਾਣ ਦੀ ਕਿਰਪਾਲਤਾ ਕਰਨ। ਟਰਾਲੀਆਂ 'ਚ ਬੈਠ ਜਾਓ ਭਾਈ, ਟਰਾਲੀਆਂ ਸੇਵਾਦਾਰੀਆਂ ਦੇ ਨਾਲ ਨੇ, ਪਿੱਛੇ ਨੇ। ਸੋ ਬੇਨਤੀ ਹੈ
ਸਾਰੀਆਂ ਸੰਗਤਾਂ ਚੱਲੋ ਭਾਈ, ਅਕਬਰਪੁਰ ਨੂੰ ਚੱਲਾਂਗੇ ਆਪਾਂ, ਫਿਰ ਉੱਥੋਂ ਕਪਿਆਲ ਆਵਾਂਗੇ। ਇਸ ਕਰਕੇ ਬੇਨਤੀ ਹੈ ਸੰਗਤਾਂ ਨੂੰ ਕਿ ਆਪਾਂ ਭਾਈ ਨਗਰ ਕੀਰਤਨ ਦੇ ਨਾਲ ਨਾਲ ਚੱਲ ਕੇ ਨਗਰ ਕੀਰਤਨ ਦੀ ਸ਼ੋਭਾ ਬਣਾਉਣੀ ਹੈ ਭਾਈ। ਇਸ ਕਰਕੇ ਬੇਨਤੀ ਹੈ ਘਨੌੜ ਸਾਹਿਬ ਦੀ ਸੰਗਤ ਨੂੰ ਸਾਰੀ ਨੂੰ ਕਿ ਉਹ ਵੀ ਭਾਈ ਨਾਲ ਚੱਲੇ, ਸਾਰੀ ਸੰਗਤ ਬੇਨਤੀ ਹੈ ਬਾਬਾ ਜੀ ਵੱਲੋਂ। ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ, ਤੇਰੇ ਬੇੜਾ ਮੇਰੀ ਜਿੰਦੜੀ ਦਾ, ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ। ਬੇੜਾ ਮੇਰੀ ਜਿੰਦੜੀ ਦਾ,
ਉਹ ਤੇਰੇ ਨਾਮ ਦੇ ਸਹਾਰੇ ਪਾਰ ਲੰਘਣਾ ਮੇਰੀ ਜਿੰਦੜੀ ਦਾ। ਨਾਮ ਦੇ ਸਹਾਰੇ ਪਾਰ ਲੰਘਣਾ।
ਸਾਰੇ ਜੱਗ ਵਿੱਚ ਹੋਈਆਂ ਰਸ਼ਨਾਈਆਂ, ਨਾਨਕੀ ਦਾ ਵੀਰ ਆ ਗਿਆ। ਸਾਰੇ ਜੱਗ ਵਿੱਚ ਹੋਈਆਂ ਰਸ਼ਨਾਈਆਂ, ਨਾਨਕੀ ਦਾ ਵੀਰ ਆ ਗਿਆ।
ਸਾਰੇ ਜੱਗ ਵਿੱਚ
ਹੋਈਆਂ ਰੁਸ਼ਨਾਈਆਂ, ਨਾਨਕੀ ਦਾ ਵੀਰ ਆ ਗਿਆ। ਸਾਰੇ ਜੱਗ ਵਿੱਚ ਹੋਈਆਂ
ਰਚਨਾਈਆਂ, ਨਾਨਕੀ ਦਾ ਵੀਰ ਆ ਗਿਆ। ਸਾਰੇ ਜੱਗ ਵਿੱਚ ਹੋਈਆਂ ਰਸ਼ਨਾਈਆਂ, ਨਾਨਕੀ ਦਾ ਵੀਰ ਆ ਗਿਆ।
ਵਾਹਿਗੁਰੂ।
ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ, ਨਾਨਕੀ ਦਾ ਵੀਰ ਆ।
ਹੋ ਨਾਨਕੀ ਦਾ ਜੀ ਵੀਰ ਆ ਗਿਆ, ਨਾਨਕੀ ਦਾ ਜੀ ਵੀਰ ਆ ਗਿਆ।
ਓ ਨਾਨਕੀ ਦਾ ਜੀ ਵੀਰ ਆ ਗਿਆ, ਨਾਨਕੀ ਦਾ ਜੀ ਵੀਰ ਆ ਗਿਆ। ਓ ਨਾਨਕੀ ਦਾ ਜੀ ਵੀਰ ਆ ਗਿਆ, ਨਾਨਕੀ ਦਾ ਜੀ ਵੀਰ ਆ ਗਿਆ।
ਓਏ ਨਾਨਕੀ ਦਾ ਜੀ ਵੀਰ ਆ ਗਿਆ, ਨਾਨਕੀ ਦਾ ਜੀ ਵੀਰ ਆ ਗਿਆ।
ਓ ਨਾਨਕੀ ਦਾ ਜੀ ਵੀਰ ਆ ਗਿਆ, ਨਾਨਕੀ ਦਾ ਜੀ ਵੀਰ ਆ ਗਿਆ।
ਓ ਨਾਨਕੀ ਦਾ ਜੀ ਵੀਰ ਆ ਗਿਆ, ਨਾਨਕੀ ਦਾ ਜੀ ਵੀਰ ਆ ਗਿਆ।
ਨਾਨਕੀ ਦਾ ਜੀ ਵੀਰ ਆ ਗਿਆ, ਨਾਨਕੀ ਦਾ ਜੀ ਵੀਰ ਆ ਗਿਆ।
ਸਾਰੇ ਜੱਗ ਵਿੱਚ ਹੋਈਆਂ ਰਸ਼ਨਾਈਆਂ,
ਨਾਨਕੀ ਦਾ ਵੀਰ ਆ ਗਿਆ।
ਸਾਰੇ ਜੱਗ ਵਿੱਚ ਹੋਈਆਂ ਰਸ਼ਨਾਈਆਂ,
ਨਾਨਕੀ ਦਾ ਵੀਰ ਆ ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ,
ਗਿਆ। ਨਾਨਕੀ ਦਾ ਵੀਰ ਆ ਗਿਆ।
ਸਾਰੇ ਜੱਗ ਵਿੱਚ ਹੋਈਆਂ ਰੁਸ਼ਨਾਈਆਂ,
ਨਾਨਕੀ ਦਾ ਵੀਰ ਆ ਗਿਆ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਧੰਨ ਗੁਰੂ ਨਾਨਕ।
ਸੋ ਬੇਨਤੀ ਕਰਦੇ ਭਾਈ, ਮਹਾਂਪੁਰਖਾਂ ਵੱਲੋਂ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀ ਸੰਗਤਾਂ, ਘਨੌੜ ਸਾਹਿਬ ਦੀ ਸੰਗਤ, ਸਾਰੀ ਸੰਗਤ ਭਾਈ ਨਾਲ ਚੱਲੋ। ਆਪਾਂ ਨਗਰ ਕੀਰਤਨ ਦੇ ਨਾਲ ਜਾਣਾ ਭਾਈ। ਆਪਣੇ ਨਗਰ ਕੀਰਤਨ ਦੀ ਸ਼ੋਭਾ ਇਹਦੇ ਵਿੱਚ, ਆਪਣੇ ਨਗਰ ਦੀ ਸ਼ੋਭਾ ਸਾਰੇ ਦੀ। ਇਸ ਕਰਕੇ ਬੇਨਤੀ ਹੈ ਮਹਾਂਪੁਰਖਾਂ ਵੱਲੋਂ, ਬਾਬਾ ਜੀਆਂ ਵੱਲੋਂ, ਸਾਰੀਆਂ ਬੀਬੀਆਂ ਮਾਈਆਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਕਿ ਭਾਈ ਆਪੋ ਆਪਣੀਆਂ ਟਰਾਲੀਆਂ ਜਾ ਰਹੀਆਂ ਨੇ, ਟਰਾਲੀਆਂ ਦੇ ਵਿੱਚ ਬੈਠੋ। ਆਪਾਂ ਅਕਬਰਪੁਰ ਨੂੰ ਚਾਲੇ ਪਾਉਣੇ ਨੇ, ਫਿਰ ਆਪਾਂ ਕਪਿਆਲ, ਰਾਮਗੜ੍ਹ ਤੇ ਤਲਵੰਡੀ।
ਵਾਹਿਗੁਰੂ।
ਸੋ ਬੇਨਤੀ ਹੈ ਕਿ ਜ਼ਰੂਰ ਭਾਈ ਬੇਨਤੀ ਮੰਨ ਕੇ, ਕੰਮ ਤਾਂ ਮੁੱਕਦੀ ਨਹੀਂ ਹੁੰਦੇ, ਰੋਜ਼ ਹੀ ਕਰਨੇ ਨੇ, ਸਾਲ ਬਾਅਦ ਆਪਾਂ ਨੂੰ ਸਮਾਂ ਮਿਲਦਾ ਮਸਾਂ। ਸੋ ਜ਼ਰੂਰ ਆਪਣਾ ਸਮਾਂ ਸਫਲਾ ਕਰੋ, ਆਪਣੇ ਕੰਮ ਧੰਦੇ ਛੱਡ ਕੇ ਅਸਲੀ ਕੀਮਤੀ ਸਮਾਂ ਇਹੀ ਹੈ ਭਾਈ, ਜੋ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਨੂੰ ਮਿਲਦਾ ਹੈ।